ਸਟਾਰਟ। ਪਹਿਲਗਾਮ ਦੇ ਖੂਨੀ ਅਤੇ ਭਿਆਨਕ ਘਟਨਾਕ੍ਰਮ ਤੋਂ ਬਾਅਦ ਜਿੱਥੇ ਦੇਸ਼ ਅਤੇ ਪੂਰੀ ਦੁਨੀਆ ਭਰ ਵਿੱਚ ਸੋਗ ਦੀ ਲਹਿਰ ਉੱਠੀ ਹੈ, ਉੱਥੇ ਜੰਮੂ ਕਸ਼ਮੀਰ ਵਿੱਚ ਵੀ ਆਮ ਲੋਕਾਂ ਨੇ ਇਸ ਦਰਦ ਨੂੰ ਮਹਿਸੂਸ ਕੀਤਾ ਹੈ। ਡੰਡੀ। ਘਾਟੀ ਵਿੱਚ ਪੈਂਤੀ ਸਾਲ ਤੋਂ ਗੜਬੜ ਵਾਲੇ ਹਾਲਾਤ ਬਣੇ ਰਹੇ ਹਨ। ਡੰਡੀ। ਸਾਢੇ ਤਿੰਨ ਦਹਾਕਿਆਂ ਵਿੱਚ ਇਸ ਸੁੰਦਰ ਘਾਟੀ ਨੇ ਲਗਾਤਾਰ ਮਨੁੱਖੀ ਖੂਨ ਡੁੱਲ੍ਹਦਾ ਵੇਖਿਆ ਹੈ। ਡੰਡੀ। ਇੱਥੋਂ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਹਿਜਰਤ ਕਰਨ ਲਈ ਵੀ ਮਜਬੂਰ ਹੋਣਾ ਪਿਆ ਹੈ। ਡੰਡੀ। ਅੱਜ ਤੱਕ ਵੀ ਜੰਮੂ ਕਸ਼ਮੀਰ ਤੋਂ ਦੇਸ਼ ਦੇ ਹੋਰ ਹਿੱਸਿਆਂ ਨੂੰ ਕਸ਼ਮੀਰੀ ਪੰਡਿਤ ਹਿਜਰਤ ਕਰਦੇ ਆ ਰਹੇ ਹਨ। ਡੰਡੀ। ਕਸ਼ਮੀਰੀ ਪੰਡਿਤ ਬਦਹਵਾਸੀ ਵਿੱਚ ਘੁੰਮਦੇ ਨਜ਼ਰ ਆ ਰਹੇ ਹਨ। ਡੰਡੀ। ਕਦੀ ਇਹ ਵੀ ਮੰਜ਼ਰ ਦਿਖਾਈ ਦਿੰਦਾ ਸੀ ਕਿ ਜਦੋਂ ਲਸ਼ਕਰ-ਏ-ਤਾਇਬਾ ਜਾਂ ਹੋਰ ਕਿਸੇ ਅੱਤਵਾਦੀ ਜਥੇਬੰਦੀ ਦਾ ਵੱਡਾ ਛੋਟਾ ਕਮਾਂਡਰ ਮਾਰਿਆ ਜਾਂਦਾ ਸੀ ਤਾਂ ਘਾਟੀ ਵਿੱਚ ਵੱਡੀ ਗਿਣਤੀ ਵਿੱਚ ਲੋਕ ਰੋਸ ਵਜੋਂ ਗਲੀਆਂ ਬਾਜ਼ਾਰਾਂ ਵਿੱਚ ਆ ਜਾਂਦੇ ਸਨ। ਡੰਡੀ। ਵਾਦੀ ਨੇ ਕਈ ਸਾਲਾਂ ਤੱਕ ਪੱਥਰਬਾਜ਼ੀ ਦੀਆਂ ਘਟਨਾਵਾਂ ਨੂੰ ਵੀ ਦੇਖਿਆ ਹੈ। ਡੰਡੀ। ਪਿਛਲੇ ਕੁਝ ਸਾਲਾਂ ਤੋਂ ਇੱਥੋਂ ਦੇ ਹਾਲਾਤ ਬਦਲੇ ਨਜ਼ਰ ਆਉਣ ਲੱਗੇ ਹਨ। ਡੰਡੀ। ਪਿਛਲੇ ਚਾਰ ਪੰਜ ਸਾਲਾਂ ਤੋਂ ਇੱਥੇ ਵੱਡੀ ਗਿਣਤੀ ਵਿੱਚ ਦੇਸ਼ ਭਰ ਤੋਂ ਸੈਲਾਨੀ ਆਉਣ ਲੱਗੇ ਹਨ। ਡੰਡੀ। ਇੱਕ ਅੰਕੜੇ ਅਨੁਸਾਰ ਪਿਛਲੇ ਸਾਲ ਤੀਹ ਲੱਖ ਦੇ ਲਗਭਗ ਸੈਲਾਨੀਆਂ ਨੇ ਕਸ਼ਮੀਰ ਵਾਦੀ ਦਾ ਦੌਰਾ ਕੀਤਾ, ਜਿਸ ਕਰਕੇ ਵਾਦੀ ਵਿੱਚ ਜੀਵਨ ਮੁੜ ਧੜਕਣ ਲੱਗਾ ਸੀ। ਡੰਡੀ। ਇੱਥੋਂ ਦੇ ਬਹੁਤੇ ਲੋਕਾਂ ਲਈ ਰੁਜ਼ਗਾਰ ਦੇ ਸਟਾਰਟ ਵੱਡੇ ਸਾਧਨ ਪੈਦਾ ਹੋਏ ਸਨ। ਡੰਡੀ। ਕੇਂਦਰ ਅਤੇ ਇੱਥੋਂ ਦੀ ਚੁਣੀ ਹੋਈ ਉਮਰ ਅਬਦੁੱਲਾ ਦੀ ਸਰਕਾਰ ਨੇ ਵੀ ਇੱਥੇ ਨਵੀਆਂ ਯੋਜਨਾਵਾਂ ਨੂੰ ਲਾਗੂ ਕਰਨ ਦੀ ਤਤਪਰਤਾ ਦਿਖਾਈ ਹੈ। ਡੰਡੀ। ਇੱਕ ਤਰ੍ਹਾਂ ਨਾਲ ਵਾਦੀ ਮੁੜ ਤੋਂ ਚਹਿਕਣ ਲੱਗੀ ਸੀ ਅਤੇ ਲੋਕਾਂ ਦੇ ਮਨਾਂ ਵਿੱਚ ਨਵੀਆਂ ਉਮੰਗਾਂ ਪੈਦਾ ਹੋਈਆਂ ਸਨ। ਡੰਡੀ।
ਪਰ ਪਹਿਲਗਾਮ ਦੀ ਘਟਨਾ ਤੋਂ ਬਾਅਦ ਇੱਥੇ ਇੱਕਦਮ ਸਾਰਾ ਕੁਝ ਬਦਲ ਗਿਆ ਲੱਗਦਾ ਹੈ ਡੰਡੀ। ਇਹ ਪਹਿਲੀ ਵਾਰ ਹੋਇਆ ਹੈ ਕਿ ਕਸ਼ਮੀਰ ਵਾਦੀ ਮੁਕੰਮਲ ਤੌਰ ਉੱਤੇ ਬੰਦ ਰਹੀ ਹੋਵੇ ਡੰਡੀ। ਲੋਕ ਆਪਣੇ ਤੌਰ ਉੱਤੇ ਗਲੀਆਂ, ਬਾਜ਼ਾਰਾਂ ਅਤੇ ਸੜਕਾਂ ਉੱਤੇ ਨਿਕਲੇ ਡੰਡੀ। ਬਾਰਾਮੂਲਾ, ਅਨੰਤਨਾਗ ਅਤੇ ਸ਼ੋਪੀਆਂ, ਜਿੱਥੇ ਕਦੀ ਦਹਿਸ਼ਤਗਰਦਾਂ ਦਾ ਪੂਰਾ ਪ੍ਰਭਾਵ ਰਿਹਾ ਸੀ, ਵਿੱਚ ਰੋਸ ਵਜੋਂ ਵੱਡੇ ਮੁਜ਼ਾਹਰੇ ਕੀਤੇ ਗਏ ਡੰਡੀ। ਉਮਰ ਅਬਦੁੱਲਾ ਨੇ ਇਸ ਘਟਨਾਕ੍ਰਮ ਉੱਤੇ ਇਹ ਕਿਹਾ ਸੀ ਕਿ ਸੈਲਾਨੀਆਂ ਨੂੰ ਵਾਪਸ ਜਾਂਦੇ ਵੇਖਦਿਆਂ ਉਨ੍ਹਾਂ ਦਾ ਦਿਲ ਰੋਂਦਾ ਹੈ ਡੰਡੀ। ਸਾਬਕਾ ਮੁੱਖ ਮੰਤਰੀ ਮਹਿਬੂਬਾ ਮੁਫਤੀ ਨੇ ਸ੍ਰੀਨਗਰ ਵਿੱਚ ਵੱਡੀ ਗਿਣਤੀ ਵਿੱਚ ਸ਼ਾਮਿਲ ਹੋਏ ਲੋਕਾਂ ਦੇ ਰੋਸ ਮਾਰਚ ਦੀ ਅਗਵਾਈ ਕੀਤੀ ਡੰਡੀ। ਛੋਟੇ-ਛੋਟੇ ਦੁਕਾਨਦਾਰਾਂ ਅਤੇ ਹੋਟਲਾਂ ਵਾਲਿਆਂ ਨੇ ਇਸ ਘਟਨਾਕ੍ਰਮ ਉੱਤੇ ਵੱਡਾ ਦੁੱਖ ਪ੍ਰਗਟਾਇਆ ਡੰਡੀ। ਹੁਰੀਅਤ ਕਾਨਫਰੰਸ ਦੇ ਚੇਅਰਮੈਨ ਮੀਰਵਾਇਜ਼ ਉਮਰ ਫਾਰੂਕ ਨੇ ਪ੍ਰਤੀਕਰਮ ਵਜੋਂ ਇਹ ਕਿਹਾ ਸੀ ਕਿ ਜੋ ਬੇਗੁਨਾਹ ਲੋਕਾਂ ਨੂੰ ਮਾਰਦਾ ਹੈ, ਉਹ ਸਮੁੱਚੀ ਇਨਸਾਨੀਅਤ ਦਾ ਕਾਤਿਲ ਹੈ ਡੰਡੀ। ਇਸ ਦੁਖਦਾਈ ਘਟਨਾ ਦੇ ਰੋਸ ਵਿੱਚ ਜੰਮੂ-ਕਸ਼ਮੀਰ ਦੀਆਂ ਸਾਰੀਆਂ ਪਾਰਟੀਆਂ ਨੇ ਇਕਸੁਰ ਹੋ ਕੇ ਇਸ ਦੇ ਖਿਲਾਫ਼ ਮਤਾ ਪਾਸ ਸਟਾਪ।